ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਕਣਕ ਚੈੱਕ ਕਰੋ, ਇਹ ਕਣਕ ਲਗਭਗ ਖੱਟੀ ਹੋਈ ਪਈ ਹੈ ਤੇ ਅੱਜ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ ਕਿ ਕਣਕ ਇਹ ਖੱਟੀ ਹੋਣ ਦਾ ਕੀ ਕਾਰਨ ਹੈ। ਤੇ ਪਹਿਲਾਂ ਤੁਸੀਂ ਮੌਸਮ ਚੈੱਕ ਕਰੋ, ਲਗਭਗ ਸ਼ਾਮ ਦੇ 3 ਵੱਜ ਚੁੱਕੇ ਨੇ ਤੇ ਠੰਡ ਅਜੇ ਵੀ ਪੂਰੀ ਹੈ। ਲਗਭਗ 3-4 ਦਿਨ ਹੋ ਗਏ ਨੇ ਸੂਰਜ ਨਹੀਂ ਨਿਕਲਿਆ। ਤੇ ਜੇ ਠੰਡ ਦੀ ਗੱਲ ਕਰੀਏ ਤਾਂ ਲਗਭਗ 0 ਡਿਗਰੀ ਤੋਂ ਲੈ ਕੇ 2 ਡਿਗਰੀ ਤੱਕ ਪੰਜਾਬ ਦਾ ਠੰਡ ਚੱਲ ਗਈ ਰਾਤ ਦਾ ਮੌਸਮ, ਤੇ ਠੰਡ ਬਹੁਤ ਜ਼ਿਆਦਾ ਕਣਕ ਵਾਸਤੇ ਚੰਗੀ ਹੈ, ਪਰ ਆਹ ਕਣਕ ਵਾਸਤੇ ਥੋੜ੍ਹੀ ਜਿਹੀ ਗਲਤੀ ਹੋ ਗਈ ਕਹਿ ਸਕਦੇ ਹੋ ਕਿ ਆਪਣੇ ਕੋਲ ਇੱਥੇ ਨਦੀਨ ਕੰਟਰੋਲ ਕਰਨ ਵਾਸਤੇ ਦਵਾਈ ਦੀ ਸਪਰੇਅ ਕੀਤੀ ਸੀ ਤੇ ਉਹ ਜ਼ਿਆਦਾ ਮਾਤਰਾ ਦੇ ਵਿੱਚ ਪੈ ਗਈ ਹੈ ਤੇ ਉੱਤੋਂ ਧੁੱਪ ਨਹੀਂ ਲੱਗੀ, ਮੌਸਮ ਇੱਦਾਂ ਦਾ ਸੀ ਤੇ ਤਰੇਲ ਤੈਨੂੰ ਦੱਸਦੇ ਕੋਈ ਅਜੇ ਤੱਕ ਲੱਥਦੀ ਨਹੀਂ, ਤੇ ਤਾਂ ਕਰਕੇ ਇਹ ਕਣਕ ਖੱਟੀ ਪੈ ਗਈ ਹੈ ਜੀ। ਤੇ ਕਣਕ ਦੀ ਬਿਜਾਈ ਲੇਟ ਸੀ, ਥੱਲੇ ਸਲਾਬ ਜ਼ਿਆਦਾ ਸੀ ਤੇ ਦਵਾਈ ਨਦੀਨ ਦੀ ਕਰਨੀ ਪਈ ਤੇ ਕਰਕੇ ਥੋੜ੍ਹੀ ਜਿਹੀ ਡੋਜ਼ ਵੀ ਮੇਰੇ ਹਿਸਾਬ ਵੱਧ ਪੈ ਗਈ ਸੀ, ਜਿਹਦੇ ਕਰਕੇ ਕਣਕ ਨੂੰ ਨੁਕਸਾਨ ਹੋ ਗਿਆ ਜੀ। ਤਾਂ ਤੁਸੀਂ ਕਣਕ ਵੇਖ ਸਕਦੇ ਹੋ, ਲਗਭਗ ਉੱਤੋਂ ਝੁਲਸੀ ਗਈ ਹੈ ਸਾਰੀ। ਤਾਂ ਤੁਸੀਂ ਪੱਤੇ ਉਹਦੇ ਕਣਕ ਦੇ ਵੇਖ ਸਕਦੇ ਹੋ, ਉੱਤੋਂ ਸਾਰੇ ਖੱਟੇ ਹੋ ਗਏ ਨੇ, ਝੁਲਸ ਗਏ ਨੇ। ਤੇ ਅਜੇ ਲਗਭਗ ਇਹਨੂੰ ਚੌਥਾ ਪੰਜਵਾਂ ਦਿਨ ਆ ਸਪਰੇਅ ਕੀਤੀ ਨੂੰ। ਤਾਂ ਆਹ ਥੋੜ੍ਹੀ ਜਿਹੀ ਇੱਥੇ ਵਿਰਲੀ ਸੀ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਣਕ ਆ ਸੰਘਣੀ ਹੈ ਤੇ ਇਹ ਕਿੱਦਾਂ ਖੱਟੀ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿ ਪੱਤੇ ਇਹਦੇ ਸਾਰੇ ਝੁਲਸੀ ਗਏ ਨੇ, ਤੁਸੀਂ ਵੇਖ ਸਕਦੇ ਹੋ ਉੱਤੋਂ ਇਹ ਸੁੱਕ ਗਏ ਨੇ। ਤੇ ਨਦੀਨ ਤੇ ਇਹਦੇ ਵਿੱਚ ਗੁੱਲੀ ਡੰਡਾ ਥੋੜ੍ਹਾ ਜਿਹਾ ਘੱਟ ਸੀ, ਪਰ ਚੌੜੀ ਪੱਤੀ ਬੜਾ ਜ਼ਿਆਦਾ ਸੀ। ਤੁਸੀਂ ਵੇਖ ਸਕਦੇ ਹੋ ਪਾਲਕ ਬੂਟੀ ਆਹ ਨਦੀਨ ਥੋੜ੍ਹਾ ਜਿਹਾ ਜ਼ਿਆਦਾ ਸੀ ਤੇ ਜਿਹੜਾ ਗੁੱਲੀ ਡੰਡਾ ਉਹਦਾ ਘੱਟ ਸੀ, ਤਾਂ ਦਵਾਈ ਕਮ ਇਹਨੇ ਪਾਈ ਸੀ ਤਾਂ ਥੋੜ੍ਹੀ ਜ਼ਿਆਦਾ ਪੈ ਗਈ, ਜਿਹਦੇ ਕਰਕੇ ਨੁਕਸਾਨ ਪੈ ਗਿਆ। ਤੇ ਹੁਣ ਇਹਦਾ ਹੱਲ ਕੀ ਹੋਏ, ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ ਕਿ ਕੋਈ ਹੱਲ ਉਹਦਾ ਹੋ ਸਕੇਗਾ। ਤੇ ਅਜੇ 4-5 ਦਿਨ ਹੋ ਗਏ ਕੀਤੀ ਨੂੰ, ਤੇ ਇਹ ਇੱਕ ਤਜਰਬਾ ਹੀ ਹੋਇਆ ਕਿ ਜਦੋਂ ਤੱਕ ਧੁੱਪ ਨਾ ਲੱਗੇ, ਧੁੱਪ ਦੇ ਵਿੱਚ ਸਪਰੇਅ ਕਰਨੀ ਚਾਹੀਦੀ ਹੁੰਦੀ ਕੰਟਰੋਲ ਕਰਨ ਵਾਸਤੇ। ਤੇ ਇਹ ਕਣਕਾਂ ਪਸੇਤਰੀਆਂ ਸੀ ਸਾਡੇ ਇੱਥੇ। ਕਣਕਾਂ ਪਸੇਤਰੀਆਂ ਕਰਨ ਦਾ ਕਾਰਨ ਹੈਗਾ ਜੀ ਹੜ੍ਹ ਆਇਆ ਸੀ, ਜਿਹਦੇ ਕਰਕੇ ਪੈਲੀ ਵੱਤ ਨਹੀਂ ਆਈ, ਜਿਹਦੇ ਕਰਕੇ ਕਣਕਾਂ ਪਸੇਤਰੀਆਂ ਸੀ। ਸੋ ਕਣਕਾਂ ਹੁਣ ਲਗਭਗ ਨਾਲੀ ਤੇ ਚੜ੍ਹਨ ਵਾਲੀਆਂ, ਕਈ ਤੇ ਗੋਭ ਤੇ ਅਕਤੂਬਰ ਦੀਆਂ ਬੀਜੀਆਂ ਗੋਭ ਤੇ ਆਈਆਂ ਨੇ। ਅਕਤੂਬਰ ਮਹੀਨੇ ਦੀ ਬਿਜਾਈ ਕੀਤੀ ਜੋ ਕਣਕ, ਤੇ ਤੁਸੀਂ ਵੇਖ ਸਕਦੇ ਹੋ। ਤੇ ਇਹ ਕਣਕ ਪਸੇਤੀ ਹੋਣ ਕਰਕੇ ਨਦੀਨ ਕੰਟਰੋਲ ਕਰਨੀ ਲੇਟ ਹੋ ਗਈ ਇੱਥੇ ਸਪਰੇਅ, ਤੇ ਜਿਹਦੇ ਕਰਕੇ ਹੁਣ ਕਣਕ ਇਹ ਝੁਲਸ ਗਈ ਹੈ। ਤੇ ਹੁਣ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਦੇਖ ਸਕਦੇ ਹੋ ਇਹ ਨੁਕਸਾਨ ਹੈ। ਸੋ ਸਾਡੇ ਹਿਸਾਬ ਦੇ ਨਾਲ ਜਿਹੜੀ ਨਦੀਨ ਕੰਟਰੋਲ ਕਰਨ ਵਾਲੀ ਸਪਰੇਅ ਥੋੜ੍ਹੀ ਜਿਹੀ ਜਦੋਂ ਧੁੱਪ ਲੱਗੇ, ਮੌਸਮ ਠੀਕ ਰਹੇ ਤੇ ਥੱਲਿਓਂ ਪੈਲੀ ਵੱਤ ਹੋਵੇ, ਉਦੋਂ ਕਰਨੀ ਚਾਹੀਦੀ ਹੈ। ਤੇ ਆਪਾਂ ਕਰਕੇ ਨੁਕਸਾਨ ਕੀਤਾ ਜੀ। ਸੋ ਥੋੜ੍ਹਾ ਜਿਹਾ ਸਾਵਧਾਨੀ ਦੇ ਨਾਲ ਸਪਰੇਅ ਕਰਿਆ ਕਰੋ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਦੇ ਲਈ। ਤਾਂ ਜੇ ਵੈਰਾਈਟੀ, ਕਣਕ ਦੀ ਵੈਰਾਈਟੀ ਦੀ ਗੱਲ ਕਰੀਏ ਤਾਂ 826 ਵੈਰਾਈਟੀ ਹੈ ਜੀ। ਸੋ ਵੇਖ ਸਕਦੇ ਹੋ ਤੁਸੀਂ।